ਲੈ, ਆਹ ਕਰਤਾ ਕੰਮ ਭਾਈ ਸਾਹਿਬ ਜੀ ਨੇ। ਲੈ, ਆਪਣਾ ਤਾਂ ਹੋ ਗਿਆ ਨੁਕਸਾਨ ਭਾਈ ਸਾਹਿਬ। So hello guys, welcome back to, I hope ਸਾਰੇ ਤੁਸੀਂ ਘੈਂਟ ਹੋਵੋਗੇ, ਆਪਾਂ ਵੀ ਘੈਂਟ ਹੀ ਆ। ਚੱਲਦੇ ਆ ਆਪਾਂ, ਤੂੜੀ ਵਾਲਾ ਕੰਮ ਅੱਜ ਸ਼ੁਰੂ ਆ। ਚੱਲਦੇ ਆ, ਜਾਲ ਜੂਲ ਕੱਲ੍ਹ ਲਵਾ ਲਿਆ ਸੀ। ਆ ਚੱਲਦੇ ਆ ਹੁਣ। ਤਿਆਰ ਖੜਾ ਕੰਮ ਸਾਰਾ। ਤੇਲ ਪਾ ਕੇ ਬਲੋਅਰ ਚ ਹਵਾ, ਉਹ ਚ ਮਾਰ ਕੇ ਰੇਡੀਏਟਰ ਚ ਹਵਾ। ਚੱਲਦੇ ਆ। ਲੈ ਵੀ ਚਾਰ ਪੀਪੀਆਂ ਚੱਕ ਲਏ। ਪਾਣੀ ਦਾ ਜ਼ਰੂਰੀ ਆ ਕੋਲੇ, 5-10 ਲੀਟਰ ਹੋਣਾ। ਭਰ ਕੇ ਰੱਖ ਲਾਂਗੇ ਕੋਲੇ। ਮਸ਼ੀਨ ਦੇ ਬਰਾਬਰ ਟੂਲ ਦਿੱਤਾ, ਉਹ 'ਚ ਰੱਖ ਦਿਓ। ਲੈ ਜੀ, ਚਾਰ ਭਰ ਲਈਆਂ, ਦੋ ਤਿੰਨ ਆਪਾਂ ਬਰਾਬਰ ਧਰ ਦਾਂਗੇ, ਇੱਕ ਉੱਪਰ ਧਰ ਦਾਂਗੇ ਥ੍ਰੈਸ਼ਰ ਦੇ। ਤੇ ਭਰ ਕੇ ਸੇਫਟੀ ਜ਼ਰੂਰੀ ਆ। ਜੋ ਹੋਣਾ ਉਹ ਤਾਂ ਬਾਬੇ ਨੇ ਕਰ ਹੀ ਦੇਣਾ ਫਿਰ। ਰਾਤ ਕਰਾ ਲਿਆ ਸੀ। ਆਹ ਲਵਾ ਕੇ ਲਿਆਏ ਲੱਪੇ, ਕੀ ਕਹਿੰਦੇ ਨੇ ਇਹਨਾਂ ਨੂੰ, ਕਬਜੇ। ਤਿਆਰ ਆ, ਟਰਾਲੀਆਂ ਦੇ ਤਿਆਰ ਨੇ ਦੋਹੀ। ਓਕੇ ਰਿਪੋਰਟ ਇੱਥੇ ਘਰ ਦੇ ਮਗਰ ਬਣਾਉਣ ਲੱਗਣਾ ਪਹਿਲਾਂ, ਫਿਰ ਆਪਾਂ ਚੱਲਾਂਗੇ ਬੰਨੇ 'ਚ ਨੂੰ, ਜਿੱਥੇ ਮੱਕੀ ਵਾਲਾ ਤਿਆਰ ਕਰਨ। ਫਿਰ 5-10 ਵਿੱਘੇ ਉਹਦੇ ਵਾਸਤੇ ਖਾਲੀ ਕਰਨ, ਕੀ ਕਹਿੰਦੇ ਨੇ ਉਹਨੂੰ, ਹਰੇ ਵਾਸਤੇ ਚਰੀ ਬੀਜਣੀ ਆ ਤੇ ਉਹਦੇ ਲਈ ਖਾਲੀ ਕਰਨਾ। ਫਿਰ ਉਹਦੇ ਬਾਅਦ 'ਚ ਬੰਨੇ ਚੱਲਾਂਗੇ, ਉੱਥੇ 30-32 ਵਿੱਘੇ ਥਾਂ ਖਾਲੀ ਕਰਨਾ ਮੱਕੀ ਬੀਜਣ ਨੂੰ। ਫਿਰ ਕੰਮ ਆਪਾਂ ਬੰਨੇ ਨਿਬੇੜ ਕੇ ਟੋਇਆਂ 'ਚ ਆ ਜਾਵਾਂਗੇ। ਲਓ ਜੀ, ਲਓ ਜੀ, ਚੱਲ ਪਿਆ। ਲੈ ਜੀ, ਆ ਗਏ ਫੀਲਡ 'ਚ। ਮਾਸਕ ਆਪਣਾ ਰੈਡੀ ਆ। ਦੇਖੋ, ਮੱਥਾ ਦਿੱਤਾ ਟੇਕ। ਵਾਹਿਗੁਰੂ। ਉੱਥੇ ਰੋੜੀ ਰਾੜੀ ਚੜ੍ਹੀ ਆ, ਬਲੇਡ ਕਹਿਣ ਲੱਗ ਗਿਆ ਜੀ ਥੱਲੇ, ਬਲੇਡ ਬਦਲਿਆ ਕੱਢ ਕੇ, ਟੁੱਟ ਗਿਆ ਜੀ, ਵਿੰਗਾ ਹੋ ਗਿਆ ਜੀ ਐਂ। ਉੱਥੇ ਵੱਜਿਆ, ਉੱਥੇ ਕੋਈ ਰੋੜਾ ਰਾੜਾ ਚੜ੍ਹਿਆ ਸੀ। ਲੈ ਵੀ ਮਿੱਤਰਾ, ਪਹਿਲੀ ਟਰਾਲੀ ਭਰ ਗਈ ਆ, ਦੂਜੀ ਟਰਾਲੀ ਆ ਗਈ ਆ। ਹਾਂ।
ਆ ਇੱਥੋਂ ਸਾਰੀ ਬਣਾ ਲੈਣੀ ਆ, ਹਰਾ ਬੀਜਣਾ ਇਹਨਾਂ 'ਚ, ਚਰੀ ਬੀਜਣੀ ਆ, ਉਹਦੀ ਵੀ ਬਣਾਉਂਦਾ ਆ। ਇੱਧਰ ਇੱਕ ਏਰੀਆ ਕਲੀਅਰ ਕਰਦਾ ਅੱਜ, ਫੇਰ ਦੇਖਾਂਗੇ ਹੱਥ ਨੇ ਪਿੰਡ ਜਾ ਉੱਥੇ ਜਾਵਾਂ ਬੰਨੇ ਨੂੰ। ਲੈ ਵੀ ਦੂਜੀ ਵੀ ਭਰ ਗਈ, ਦੂਜੇ ਘੇਰੇ ਚ ਆ ਗਏ ਸੀਗੇ। ਇਹਦਾ ਥੱਲੇ ਹੀ ਗੇੜਾ ਦਿੱਤਾ, ਇਹ ਤਾਂ ਬਾਕੀ ਉੱਧਰੋਂ ਹੀ ਭਰ ਲੈਂਦੇ ਸੀ, ਤਾਂ ਉੱਤੋਂ ਹੀ ਗੇੜਾ ਦਿੱਤਾ ਹੁਣ ਤਾਂ। ਨਿਕਲ ਗਈ।
ਦੀਆਂ ਖੁੱਲੇ ਨੀ ਹਾੜ ਸਾਡੇ ਨਾਂ ਤੇ ਤਪਦੇ ਚੁੱਲ੍ਹੇ ਨੀ।
ਚੌਥੀ ਭਰ ਗਈ। ਐਵੇਂ ਤੇਰਾ ਚੌਥੀ ਜੋੜਤੀ, ਤੀਜੀ ਚੱਲੀ ਭਰ ਕੇ। ਆਹ ਵੀ ਰਹਿ ਗਿਆ ਇੱਕ ਗੇੜਾ, ਇੱਕ ਟਰਾਲੀ ਹੋਰ ਭਰੂਗਾ ਜਾਂ ਫਿਰ ਉੱਧਰ ਲਾ ਲਾਂਗੇ। ਲੈ ਵੀ ਇੱਧਰੋਂ ਤਾਂ ਹੋ ਗਿਆ ਖਾਲੀ ਸਾਰਾ। ਪੰਜਵੀਂ ਟਰਾਲੀ ਲਾਤੀ, ਚੌਥੀ ਭਰ ਕੇ ਚਲੀ ਗਈ। ਹੁਣ ਉਹ ਘੇਰੇ ਜੋੜਦੇ, ਨਹੀਂ ਤਾਂ ਬੰਨੇ ਜਾਣਾ ਸੀ ਮੈਨੂੰ ਐ ਵੀ ਬੰਨੇ ਕੱਲ੍ਹ ਨੂੰ ਚੱਲਾਂਗੇ। ਹੁਣ ਇੱਥੋਂ ਨਿਬੜ ਜੇ ਫੇਰ ਇੱਥੇ ਲੱਗਣਾ ਹੋਊ ਦੁਬਾਰਾ ਆ ਕੇ, ਆਹ ਘੇਰੇ ਦੇ ਨਿਬੜੇਗਾ। ਕੱਲ੍ਹ ਨੂੰ ਬੰਨਾ ਨਿਬੇੜ ਆਵਾਂਗੇ, ਡੇਢ ਦਿਹਾੜੀ ਚ ਬੰਨਾ ਨਿਬੜ ਜੂ। ਅਗਲਾ ਕੱਲ੍ਹ ਹੀ ਨਿਬੜ ਜੇ ਜਾਂ ਰਾਤ ਤੱਕ ਨਿਬੇੜ ਹੀ ਦੇਵਾਂਗੇ। ਦੁਬਾਰਾ ਇੱਧਰ ਉੱਧਰ ਪੱਟ ਕੇ ਲਿਆਉਣੀ ਸੀ, ਫੇਰ ਸਮਾਂ ਖਰਾਬ ਹੁੰਦਾ।
ਖੜ ਜਾ, ਖੜ ਜਾ। ਥੱਲੇ ਕਰ ਲਈ ਨਾ। ਥੱਲੇ ਰਹਿਣਾ, ਛੱਡ ਦਿੰਦੇ। ਉੱਤੇ ਰੱਖ ਮਸ਼ੀਨ ਚੱਕ ਕੇ, ਉੱਤੇ ਰੱਖ, ਉੱਤੇ ਰੱਖ। ਖੜ ਜਾ।
ਆਹ ਤਾਂ ਘੁੰਮਦੇ ਨੇ ਮਸ਼ੀਨ ਜੀ।
ਆ ਬਣਾ ਬਣਾ ਇਹਦਾ।
ਉਧਰ ਵੀ ਗਿੱਲਾ ਜਿੱਧਰ ਜਾਂਦਾ ਹੈਗਾ।
ਆ ਗਿੱਲਾ ਉਧਰ ਆ, ਗਿੱਲਾ ਇੱਧਰ। ਕੱਢ ਦੇ ਫੇਰ ਸਾਫ ਕਰਦੇ ਆ, ਕੱਢ ਦੇ ਉੱਥੇ ਕਿੱਥੇ ਉੱਧਰ ਆ ਜਾਓ, ਕਿੰਨੇ ਚੱਲਦੇ ਆ ਬੰਦੇ ਇਹਨਾਂ ਨੇ ਉਹ ਬੀਜਣੀ ਆ।
ਕੀ ਕਹਿਣਾ ਚਾਹੋਗੇ ਤੁਸੀਂ ਟਰੈਕਟਰ ਤੁਸੀਂ ਬਾਰੇ?
ਇਹ ਤਾਂ ਐਡਾ ਨਿਕੰਮਾ ਡਰਾਈਵਰ, ਮੈਂ ਬਿਠਾ ਕੇ ਵਗ ਗਿਆ ਰੋਟੀ ਖਾਣ ਜਾਂਦੇ ਤੂੰ ਵੀ ਤਾਂ ਇਹਨੂੰ ਮਸ਼ੀਨ ਫੜਾ ਗਿਆ, ਰੋਟੀ ਖਾਣ ਵਗ ਗਿਆ, ਸਾਰਾ ਕੰਮ ਖਰਾਬ ਕਰਤਾ। ਦੇਖ ਲੈ, ਇਹਨੂੰ ਘਰੇ ਲੈ ਜਾ, ਘਰੇ ਲੈ ਜਾ ਕੇ ਉਹ ਪਾ ਲਿਆ ਜੀ ਪਿੱਛੇ ਦਹੀਂ ਪਾ ਲਿਆ ਜੀ, ਉਹ ਪਾ ਲਿਆ।
ਕੰਮ ਸਿੱਧਾ ਕਰਨ ਜਾਓ ਪੁੱਠੇ ਹੋ ਜਾਂਦੇ ਨੇ। ਹੁਣ ਦੱਸੋ ਹੁਣ ਕੀ ਕਰਿਆ ਜਾਵੇ। ਵੱਟ ਲੰਘੇ ਮਸ਼ੀਨ ਨਾ ਬੈਕ ਮੁੜੀ ਮਸ਼ੀਨ ਮੂਹਰੇ ਟਰੈਕਟਰ ਗਿੱਲੇ 'ਚ ਪੈਰ ਡਰ ਗਿਆ, ਬੈਕ ਮਸ਼ੀਨ ਮੁੜੇ ਨਾ ਮੂਹਰ ਨੂੰ ਤੁਰ ਪਿਆ ਭਾਈ, ਸਾਰਾ ਪੰਗਾ ਪੁੱਠਾ ਪੈ ਜਾਂਦਾ। ਸਿੱਧੇ ਕੰਮ ਕਰਨ ਜਾਓ। ਆਹ ਲਾਤਾ ਬਰਸੀਮ ਨੂੰ ਪਾਣੀ, ਇੰਨਾ ਟੁੱਟਿਆ ਹੋਇਆ, ਗਿੱਲਾ ਹੋਇਆ ਹੋਇਆ ਸਾਰਾ। ਲਓ ਜੀ, ਜੇ ਮੱਕੀ ਬੀਜਣੀ ਇਹ 'ਚ ਵੀ ਬਣ ਗਈ, ਇੱਕ ਟਰਾਲੀ ਦਾ ਗੇੜਾ ਰਹਿੰਦਾ ਬਸ, ਇਹ ਵੀ ਹੋ ਜੂ ਪੂਰੀ। ਤੀਜੀ ਟਰਾਲੀ ਬਣ ਰਹੀ ਹੈ ਅੱਜ। ਇਹਦੀ ਕਣਕ ਵੀ ਹਲਕੀ ਸੀ, ਹਲਕੀ ਵੀ ਨਾੜ ਘੱਟ ਹੀ ਸੀਗਾ। ਮੱਕੀ ਨੂੰ ਪਾਣੀ ਲਾਉਣ ਵਾਲਾ, ਗੰਨੇ ਨੂੰ ਲਾਇਆ, ਹੁਣ ਮੱਕੀ ਨੂੰ ਲਾ ਦਾਂਗੇ ਅੱਜ ਸਵੇਰੇ ਲਾਈਟ ਆਊਗੀ। ਇੱਧਰੋਂ ਜਾ ਕੇ ਚੱਲਣਾ। ਚੱਲਦੇ ਆ, ਰੋਟੀ ਰੂਟੀ ਖਾ ਕੇ ਆਇਆ ਮੈਂ ਤਾਂ ਹੁਣੀ। ਫਿਰ ਆਹ ਬਣਾਉਂਦਾ ਇਹਨੇ ਦੋ ਟਰਾਲੀਆਂ ਬਣਾ, ਛੇਵੀਂ ਟਰਾਲੀ ਚਲੀ ਗਈ, ਸੱਤਵੀਂ ਬਣਦੀ ਹੈ। ਉਹ ਘੰਟਾ ਦਾ ਆਪਣਾ ਉੱਥੇ ਖਰਾਬ ਹੋ ਗਿਆ ਜਦੋਂ ਟਰਾਲੀ ਬਹਿ ਗਈ ਉੱਥੇ, ਟਰਾਲੀ ਦਾ ਮਸ਼ੀਨ ਦਾ ਥੱਲੇ ਹਿੱਸਾ ਲੱਗ ਗਿਆ ਜਾ ਕੇ, ਬਹੁਤ ਯੁੱਧ ਹੋਇਆ ਉੱਥੇ ਭਾਈ। ਲੋ ਜੀ, ਅੱਠਵੀਂ ਟਰਾਲੀ ਭਰਦੀ ਆ, ਆ ਭਰ ਗਈ, ਇੱਕ ਦੋ ਗੇੜੇ ਦੀ ਹੋਰ ਮਾਰ। ਇੱਧਰ ਨੂੰ ਵੱਡੇ ਘੇਰੇ ਚ ਲਾ ਦੇਣਾ, ਦੇਖੀ ਜਦੀ ਭਰ ਜਣਾ। ਆਹ ਲੰਮਾ ਅੱਡ ਕੱਢਤਾ, ਉਹ ਘੇਰੇ ਅੱਡ ਕੱਢ ਦਾਂਗੇ। ਇਹ ਧੁਰ ਤੱਕ ਆਉਂਦਾ ਇਹ। ਇੱਧਰਲਾ ਵੀ ਕਲੀਅਰ ਆ ਵੀ ਕਲੀਅਰ। ਲੈ ਵੀ 10ਵੀਂ ਟਰਾਲੀ ਆ ਗਈ ਆ, ਨੌਵੀਂ ਫੁੱਲ ਖੜੀ ਆ, ਕਵਰ ਹੋ ਗਿਆ ਇੱਥੋਂ।
ਚੱਲ ਜੀ ਮੜਿਆ ਹੋਇਆ।
ਲੈ ਆਹ ਕਰਤਾ ਕੰਮ ਭਾਈ ਸਾਹਿਬ ਜੀ ਨੇ। ਲੈ ਚੱਲ ਸ਼ਹਿਰ ਨੂੰ। Hello guys, welcome back to I hope ਸਾਰੇ ਤੁਸੀਂ ਘੈਂਟ ਹੋਗੇ, ਆਪਾਂ ਵੀ ਘੈਂਟ ਆ। ਚੱਲਦੇ ਆ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ, ਉਦੋਂ ਬਾਅਦ 'ਚ ਮਸ਼ੀਨ ਦੇਖਦੇ ਆ ਜਾ ਕੇ। ਗੁਰਿੰਦਰ ਗਿਆ ਬਾਉਣ ਮੱਕੀ ਵਾਲਾ ਥਾਂ। ਸਵੇਰ ਦੇ ਵੱਜ ਗਏ 7:45 ਹੋਣ ਵਾਲੇ ਨੇ, 8 ਵਜੇ ਨੂੰ ਆਪਾਂ ਚਲਾ ਦਾਂਗੇ, 8 ਵਜੇ ਨੂੰ ਆ ਜਾਣਾ ਉਹਨੇ। ਵੀ ਨੌਵੀਂ ਟਰਾਲੀ ਭਰ ਕੇ 10ਵੀਂ ਟਰਾਲੀ 'ਤੇ ਲਾਉਣ ਲੱਗੇ, ਕ੍ਰਾਸ ਟੁੱਟ ਗਿਆ ਸੀ ਰਾਤ, ਫਿਰ ਕ੍ਰਾਸ ਕਰਾ ਕੇ ਲਿਆਂਦਾ, ਹਨੇਰਾ ਲੱਗ ਹੋ ਗਿਆ ਬਹੁਤ। ਲਓ ਜੀ, ਮੱਥਾ ਟੇਕ ਆਂਦਾ ਗੁਰਦੁਆਰਾ ਸਾਹਿਬ, ਬਸ ਚੱਲਿਆ ਹੁਣ, ਦੇਖਦੇ ਆ ਕੰਮ ਕਾਰ ਕੀ ਆ। ਪਰ ਵਜਾਉਣ ਦੇ ਚੱਕਰ 'ਚ ਕੂਹਣੀ ਦੇ ਸੱਟਾਂ ਖਾ ਲਈਆਂ, ਕੂਹਣੀ ਤੇ ਗੋਡੇ ਤੇ। ਉਹ ਪਹੀ ਤੇ ਡਿੱਗਿਆ ਹੁਣੀ ਹੁਣ, ਟਿੱਬਿਆਂ 'ਚ ਉੱਥੇ ਬੰਨੇ 'ਚ ਆਉਂਦਾ ਸੀ, ਲੋਟ ਪੋਟ ਨਹੀਂ ਖਾ ਗਿਆ ਸਰੀਰ, ਇਹਦੇ ਲੱਗੀ ਸੱਟ ਬਹੁਤ ਜ਼ੋਰ ਦੀ। ਗੋਡਾ ਕੈਮਰੇ ਕਰਕੇ ਹੁਣ ਗੋਲ ਘੁੰਮਣਾ ਪੈ ਗਿਆ, ਨਹੀਂ ਤਾਂ ਮੈਂ ਸਿੱਧਾ ਡਿੱਗਦਾ ਸੀ ਐਂ ਛਾਤੀ ਪਾ ਫਿਰ ਕਨੀ ਮੂੰਹ ਵੀ ਫੁੱਟ। ਇਹ ਕਹਿੰਦਾ ਤੜਕੇ ਤੜਕੇ ਇੰਨੇ ਮਨਹੂਸ ਚਿਹਰੇ ਮਿਲਦੇ ਨੇ ਨਾ, ਜਿੰਨੇ ਕਹਿ ਦੋ। ਕੱਲ ਜਿਹੜੇ ਚਿਹਰੇ ਨੇ ਕੰਮ ਕਰਿਆ, ਅੱਜ ਫੇਰ ਮਿਲ ਗਿਆ ਸੀ। ਜਾ ਕੇ ਕਰਦੇ ਆ ਉਹਦਾ ਇਲਾਜ ਪਹਿਲਾਂ, ਬਾਬੇ ਦਾ ਨਾਮ ਲੈ ਕੇ ਚਲਾਈ ਆ। ਲੋ ਜੀ, ਪਹਿਲੀ ਟਰਾਲੀ ਭਰਤੀ ਆ। ਕਿੰਨਾ ਟਾਈਮ 'ਚ ਭਰੀ ਗਈ ਆ? ਅੱਧਾ ਘੰਟਾ ਲੱਗ ਗਿਆ ਪੂਰਾ, ਅੱਧੇ ਘੰਟੇ 'ਚ ਭਰੀ ਆ। ਲੋ ਜੀ, ਪੈ ਗਈ ਟਰਾਲੀ, ਆਪੇ ਪਾ ਦੂ ਦੂਜੀ ਟਰਾਲੀ, ਆਪਾਂ ਤਾਂ ਤੋਰੀਏ। ਲੋ ਜੀ, ਦੂਜੀ ਵੀ ਬਣ ਗਈ। ਮੈਂ ਤਾਂ ਟਰਾਲੀ ਲੈ ਕੇ ਨਹੀਂ ਪਹੁੰਚਿਆ ਵਾਰ। ਇਹਦਾ ਸਰਜੀਤ ਭੁੱਲਰ ਚੱਲਦਾ। ਟਰੈਕਟਰ ਵੀ ਤੀਜੇ ਚੌਥੇ ਚੱਲੀ ਜਾਂਦਾ, ਦੂਜਾ ਤਾਂ ਕਿਤੇ ਹੀ ਲੈਂਦਾ, ਪਹਿਲੇ ਦਾ ਨਾਂ ਹੀ ਨਹੀਂ ਹੈ ਪਹਿਲੇ ਦਾ ਤਾਂ, ਪਹਿਲੇ ਗੇਅਰ ਦਾ ਤਾਂ ਨਾ ਹੋਵੇ ਕਿਤੇ। ਪਹਿਲੇ ਗੇਅਰ ਦਾ ਨਾਂ ਹੁੰਦਾ ਇਹ ਬਰੋਲਾ ਬਣਾਉਣਾ ਆਉਂਦਾ ਚੀਜ਼ਾਂ ਦਾ। ਇਹਨੂੰ ਆਪਾਂ ਬਲੇਡ ਨੂੰ ਤੇਲ ਦਿੰਨੇ ਆ, ਜਾਨੂੰ ਆ ਜੂ ਉਹ।
ਓ ਜੱਟੀ ਦੀ ਸਲਿਮ ਸ਼ੇਡ ਵੇ, ਖਾਧੀ ਕਾਲੀ ਜਿਹੀ ਖੁਰਾਕ ਪੂਰੀ ਟਾਈਟ ਚ, ਚਮਕਦੇ ਕਲਰ ਬਲੈਕ ਚ,
ਲੈ ਵੀ ਤੀਜੀ ਟਰਾਲੀ ਵੀ ਭਰਤੀ ਫੁੱਲ। ਲੱਗ ਕੇ ਖੜਾ ਦੇਖਦੇ ਕੈ ਮਿੰਟਾਂ 'ਚ ਭਰੀ ਗਈ ਆ। 41, ਅੱਧਾ ਘੰਟਾ ਹੀ ਲੱਗਦਾ, ਅੱਧਾ ਘੰਟਾ ਹੀ ਉਹ ਟਰਾਲੀ ਲੱਗਦਾ, ਇਦੋਂ ਵੱਡੀ ਆ ਨਾਲੇ ਉਹ। ਅੱਧਾ ਘੰਟਾ ਹੀ ਇਹਨੂੰ ਲੱਗਿਆ। ਰਗੜ ਰਗੜ ਚੱਕਦੇ ਆਉਂਦੇ ਆ ਬਸ। ਇਹ ਤੋਂ ਬਾਅਦ ਨਾਲ ਦੀ ਨਾਲ ਵਾਹੁਣ ਲੱਗ ਜਾਣਾ। ਉਹ ਟਾਵਰ ਵਾਲੇ ਦਾ ਵਾਹ ਅੱਜ ਮੱਕੀ ਬੀਜਣੀ ਆ। ਕੇਰਾਂ ਤਵੀਆਂ ਫਿਰ ਅੱਜ ਹਲਾਂ ਨਾਲ ਵਾਹ ਦੇਣੇ ਇਹਦੇ ਨਾਲ, ਮਹਿੰਦਰੇ ਨਾਲ 575 ਨਾਲ। ਲੋ ਜੀ, ਚੌਥੀ ਵੀ ਹੋ ਗਈ ਫੁੱਲ। ਤੇ ਚੱਕਾਂ ਡਹੀ ਦੇ ਵਜਨ ਮੂਹਰੇ ਇੱਧਰ ਨੂੰ ਪੁੱਠੀ ਹਵਾ ਚੱਲਦਾ, ਪਾਣਾ ਬਾਹਲਾ ਲੱਗਦਾ ਯਾਰ। ਮੇਰਾ ਗੋਡਾ ਦਰਦ ਕਰਨ ਲੱਗ ਗਿਆ ਜਿਹੜਾ ਸਵੇਰੇ ਸੱਟ ਲੱਗੀ। ਹੁਣ ਪਤਾ ਲੱਗਦਾ ਪਿਆ, ਪਹਿਲਾਂ ਸਵੇਰੇ ਤਾਂ ਪਤਾ ਲੱਗਿਆ ਨਹੀਂ ਇੰਨਾ। ਚੱਲ ਚੌਥੀ ਫੁੱਲ, ਹਜੇ ਤੱਕ ਨਹੀਂ ਆਇਆ। ਆਪਣਾ ਤਾਂ ਹੋ ਗਿਆ ਨੁਕਸਾਨ ਭਾਈ ਸਾਹਿਬ। ਹੁਣ ਉਹ ਚੱਲਦਾ ਹੈ, ਡਿਸਪਲੇ ਗਈ। ਚੱਲ ਚੱਲੀਏ ਭਰਾ। ਮਸ਼ੀਨ ਤੇ ਟੁੱਟ ਗਿਆ ਅੱਜ। ਘਰ ਤਾਂ ਭਰ ਗਿਆ। ਲੈ ਵੀ 10ਵੀਂ ਟਰਾਲੀ ਵੀ ਭਰ ਗਈ। ਟਾਵਰ ਵਾਲਾ ਖੇਤ ਲੱਗਿਆ ਆ। ਮੈਂ ਆਹੀ ਟਰਾਲੀ ਪਹਿਲਾਂ ਗਿਆ, ਚੜਾ ਗਿਆ, ਅੰਗੂਠਾ ਬਹੁਤ ਦਰਦ ਕਰਦਾ। ਇਹਦਾ ਘੇਰਾ ਬੰਨ੍ਹਤਾ ਸੀਗਾ ਵੀ ਟਰਾਲੀ ਲੰਘੂਗੀ, ਫੇਰ ਮਿੱਧਦੀ ਆਊਗੀ ਗਾਂਹ ਨੂੰ। ਆ ਇਹ ਤੇਰਾ 10ਵੀਂ ਟਰਾਲੀ ਚੱਲੀ, 11ਵੀਂ ਭਰਨ ਲੱਗ ਗਈ। ਉਹੀ ਸ਼ਾਮ ਤੱਕ 19-20 ਜਾਣਗੀਆਂ। ਟੈਂਕੀ ਨਾਲ ਭਰੂ ਇਹ 14, 16, 15, 16, ਬਸ 15, 16। ਹਜੇ ਵੀ ਦੋ ਡੰਡੇ ਪਏ ਨੇ। ਲੈ ਮਿੱਤਰਾ, 12ਵੀਂ ਟਰਾਲੀ ਲੱਗ ਗਈ ਆ ਕੇ, 11ਵੀਂ ਭਰ ਗਈ। ਚੱਲ ਚੱਲ। ਭਾਈ ਜੀ, ਇਹ ਜੀ ਪਾ ਲਾ।
ਚੱਲ। 14ਵੀਂ ਟਰਾਲੀ ਚੱਲਦੀ ਆ। 13ਵੀਂ ਉਹ ਲੈ ਗਿਆ। ਬੰਦੇ ਆਪਣੇ ਕੋਲ ਚਾਰ ਹੀ ਨੇ ਨਾ ਲਾਹੁਣ ਵਾਲੇ। ਤੇਲ ਇਹ 'ਚ ਭਰ ਗਿਆ ਜੀ ਮੈਂ। ਫਿਰ ਐ ਨਾ ਰਾਤ ਨੂੰ ਫੇਰ ਭੱਜਣਾ ਪਊ ਤੇਲ ਦੀ ਕੈਨ ਚੱਕ, ਦਿਨੇ ਦਿਨੇ ਹੀ ਪਾ ਗਏ। ਆ 13ਵੀਂ ਟਰਾਲੀ ਦੀ ਪਾ ਕੇ ਗਿਆ। ਇਹ ਟਰਾਲੀਆਂ 15 ਬਣਾਊ ਹੱਦ। 14, 15 ਜਾਂ ਗਿੱਲਾ ਲਾਂਗਾ, ਫਿਰ 15, 15, 14, ਇਹ ਤਾਂ 15 ਵਾ। ਟਰਾਲੀਆਂ ਆਪਾਂ ਠੋਕ ਕੇ ਭਰਦੇ ਨਾ। ਇੱਕ ਟਰਾਲੀ ਹੁੰਦੀ, ਇੱਕ ਡੱਬੀ ਹੁੰਦੀ ਆ, ਪਰ ਫਰਕ ਥੋੜ੍ਹਾ ਹੀ ਆ, 5-10 ਪੰਡਾਂ ਦਾ ਪੈਂਦਾ ਫਰਕ ਦੂਜੀਆਂ ਦੂਜੀਆਂ 'ਚ। ਗਰਦ ਗਵਾਰ ਕਰਤਾ ਪੂਰਾ, ਕਿਉਂਕਿ ਇੱਧਰ ਤੂੜੀ ਬਣ ਗਈ ਨਾ, ਇੱਧਰਲੀ ਤੂੜੀ ਦੀ ਗਰਦ ਸਾਰੀ ਇੱਧਰ ਆਈ ਹੋਈ ਆ, ਤਾਂ ਹੀ ਆਪਾਂ ਉੱਧਰੋਂ ਇੱਧਰ ਨੂੰ ਬਣਾਉਂਦੇ ਆਏ ਆ। ਉੱਧਰ ਗਰਦ ਘੱਟ ਸੀ, ਫਿਰ ਐਨ ਦੂਜੇ 'ਚ ਹੋ ਗਈ, ਦੂਜੇ ਤੇ ਤੀਜੇ 'ਚ ਹੋ ਗਈ। ਜੇ ਆਪਾਂ ਉੱਧਰ ਨੂੰ ਜਾਂਦੇ, ਤਿੱਗਣੀ ਗਰਦ ਹੋ ਜਾਣੀ ਉਹ ਤੇ ਜਾ ਕੇ। ਕੁਛ ਤਾਂ ਇਹਦੇ ਮਸ਼ੀਨ ਵਾਲੀ ਗਰਦ ਪਈ ਆ, ਕੁਛ ਆਹ ਤੂੜੀ ਬਣੀ ਇੱਧਰ ਗਰਦ ਆਈ। ਜੇ ਇਹੀ ਇੱਥੋਂ ਬਣਾਉਂਦੇ ਉੱਧਰ ਨੂੰ ਜਾਂਦੇ, ਫਿਰ ਗਰਦਾਂ ਗਾਹਾਂ ਗਾਹਾਂ ਹੁੰਦੀਆਂ ਜਾਂਦੀਆਂ, ਫੁੱਲ ਹੀ ਫੁੱਲ ਹੋ ਜਾਣੀ ਸੀ ਗਰਦ। ਲੈ, ਟਰੈਕਟਰ ਤਾਂ ਦੇਖਣਾ ਹੀ ਹਟ ਗਿਆ। ਟਰੈਕਟਰ ਤੀਜਾ ਚੌਥਾ ਚੱਲਦਾ, ਤੀਜਾ ਚੌਥਾ ਫੁੱਲ ਲਾਂਗੇ 'ਚ ਵੀ ਆ। ਲਾਂਗਾ ਦੇਖ ਲਓ। ਜੇ ਆਹ ਲੈ ਪੂਰੀ ਲੱਦ ਤੇ ਚੱਲਣਾ, ਫਿਰ ਦੂਜੇ 'ਚ ਐਨ ਪ੍ਰੋਪਰ ਵਧੀਆ ਹੋ ਕੇ ਚੱਲਦਾ, ਬੱਦਰੀਆਂ ਵੱਢਦਾ ਫਿਰਦਾ। ਲੈ ਵੀ ਸੋਹਣੀ ਨਟਾਂ ਥੱਲੇ ਵਾਲਾ ਤਾਰੇ ਤੂਰੇ ਸਭ ਕੁਛ ਚੱਲਦਾ। ਹੂਟਰ ਤੋੜਤਾ ਨਾ ਅਜੇ ਨੇ, ਨਹੀਂ ਤਾਂ ਹੂਟਰ ਵੀ ਲਾਉਂਦੇ। ਗੁਰਿੰਦਰ ਨੂੰ ਭੇਜਤਾ। ਮਸ਼ੀਨ ਕੱਢ ਕੇ ਖੜਾਉਣੇ ਆ। ਲੈ ਵੀ ਮਿੱਤਰੋ, 15ਵੀਂ ਟਰਾਲੀ ਬਣਾ ਕੇ ਤਿਆਰ ਆ। ਉਹ ਕੱਢਤੀ, ਇੱਧਰ ਸਾਈਡ ਤੇ ਖੜ੍ਹੀ ਆ। ਤੇ ਅਜੇ ਆਇਆ ਨਹੀਂ ਅਜੇ। ਇੱਥੇ ਹੀ ਲਾਉਂਦਾ, ਐਂ ਤਾਂ ਸਾਹਮਣੇ ਆ ਜਮਾਂ ਇੱਥੋਂ, ਪਰ ਐਂ ਦੀ ਨਹੀਂ ਆ ਸਕਦਾ, ਸਾਰਾ ਪਿੰਡ ਘੁੰਮ ਕੇ ਦੁਬਾਰਾ ਫੇਰ ਇੱਧਰ ਦੀ ਆਉਂਦਾ। ਇੱਧਰ ਦੀ ਤਾਂ ਨਹੀਂ ਆ ਸਕਦਾ, ਇੱਥੇ ਵੱਟਾਂ ਬਹੁਤ ਬੜੀਆਂ ਬੜੀਆਂ ਨੇ। ਚੱਲ ਆਉਂਦਾ, ਅੱਜ ਕੰਮ ਨਿਬੇੜ ਦੇਣਾ ਬੰਨੇ 'ਚ, ਇੱਕ ਟਰਾਲੀ ਹੋਰ ਹੋਊ ਇੱਥੋਂ ਜੀ ਵੱਧ ਤੋਂ ਵੱਧ।